ਲੁਧਿਆਣੇ ਦੇ ਉਸ ਪੁਲ ਦੇ ਉੱਤੇ ਖੜੇ ਹਾਂ ਜਿਸ ਦਾ ਇੰਤਜ਼ਾਰ ਹੈ ਲੁਧਿਆਣਾ ਵਾਸੀਆਂ ਨੂੰ ਕਾਫੀ ਚਿਰ ਤੋਂ ਸੀਗਾ, ਜਿਹੜੇ ਉਹ ਲੋਕਾਂ ਨੂੰ ਵੀ ਕਾਫੀ ਦੇਰ ਤੋਂ ਇੰਤਜ਼ਾਰ ਸੀਗਾ ਜਿਹੜੇ ਮਲੇਰਕੋਟਲੇ ਤੋਂ ਮੋਗਾ ਜਾਂਦੇ ਨੇ, ਮੋਗਾ ਫਿਰੋਜ਼ਪੁਰ ਜਾਂਦੇ ਨੇ ਜਾਂ ਮੋਗਾ ਫਿਰੋਜ਼ਪੁਰ ਤੋਂ ਇੱਧਰ ਮਲੇਰਕੋਟਲੇ ਵਾਲੀ ਸਾਈਡ ਆਉਣਾ ਹੁੰਦਾ, ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਕਿ ਟ੍ਰੈਫਿਕ ਦਾ ਸਾਹਮਣਾ ਕਰਕੇ ਆਉਣਾ ਪੈਂਦਾ ਸੀਗਾ। ਤਾਂ ਹੁਣ ਜਦੋਂ ਇਹ ਪੁਲ ਬਣੇਗਾ ਤਾਂ ਉਹਨਾਂ ਦਾ ਜਿਹੜਾ ਟਰੈਵਲ ਆ ਕਾਫੀ ਸੌਖਾ ਹੁੰਦਾ ਹੋਇਆ ਨਜ਼ਰ ਆਊਗਾ, ਕਿਉਂਕਿ ਇਹ ਜਿਹੜਾ ਮਿਸਿੰਗ ਲਿੰਕ ਹੈ, ਇਹ ਮਿਸਿੰਗ ਲਿੰਕ ਟੂ ਹੈ, ਇਸ ਦੇ ਨਾਲ ਜਿਹੜਾ ਕੀ ਹੈ ਟਰੈਵਲ ਬਹੁਤ ਸੌਖਾ ਹੋਣ ਵਾਲਾ ਹੈ, ਕਿਉਂਕਿ ਜਿਹੜੀ ਸਿੱਧਾ ਗਿੱਲ ਰੋਡ ਤੋਂ ਜਿਹੜਾ ਕੀ ਹੈ ਇਹ ਸ਼ੁਰੂ ਹੋਏਗਾ ਰਸਤਾ, ਤਾਂ ਸਿੱਧਾ ਜਿਹੜਾ ਗ੍ਰੈਂਡ ਵਾਕ ਤੱਕ ਜਿਹੜਾ ਕੀ ਹੈ ਰਸਤਾ ਜਾਏਗਾ। ਉਸ ਤੋਂ ਬਾਅਦ ਤੁਸੀਂ ਡਾਇਰੈਕਟਲੀ ਜਿਹੜਾ ਅੱਗੇ ਫਿਰੋਜ਼ਪੁਰ ਮੋਗਾ ਨੂੰ ਰੀਚ ਕਰ ਸਕਦੇ ਹੋ, ਕਿਉਂਕਿ ਉੱਥੋਂ ਰਸਤਾ ਜਿਹੜਾ ਕਾਫੀ ਜ਼ਿਆਦਾ ਸੌਖਾ ਹੋਊਗਾ। ਜਿਹੜਾ ਪਹਿਲਾਂ ਇੱਕ ਡਾਇਵਰਜ਼ਨ ਲੈ ਕੇ ਘੁੰਮ ਕੇ ਆਉਣਾ ਪੈਂਦਾ ਸੀਗਾ, ਉਹ ਜਿਹੜਾ ਬਹੁਤ ਸਮਾਂ ਤੁਹਾਡਾ ਬਚੇਗਾ, ਤੁਹਾਨੂੰ ਸਿੱਧਾ ਇੱਕ ਡਾਇਰੈਕਟ ਰਸਤਾ ਜਿਹੜਾ ਪਾਥ ਹੈ ਮਿਲ ਜੂਗਾ, ਜਿੱਥੋਂ ਤੁਸੀਂ ਲੰਘ ਕੇ ਈਜ਼ੀਲੀ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਤਾਂ ਇਸ ਪੁਲ ਦੇ ਇਤਿਹਾਸ ਬਾਰੇ ਗੱਲ ਕਰਦੇ ਹਾਂ ਤਾਂ ਇਹ ਜਿਹੜਾ ਪੁਲ ਹੈ ਇਹ ਤਕਰੀਬਨ ਦੋ ਹਜ਼ਾਰ ਚਾਰ ਦੇ ਵਿੱਚ ਜਿਹੜਾ ਕੀ ਹੈ ਇਸ ਦਾ ਪ੍ਰੋਜੈਕਟ ਪਾਸ ਹੋਇਆ ਸੀਗਾ। ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਕੀ ਹੈ ਲੈਂਡ ਐਕਵਾਇਰ ਜਿਹੜੀ ਕਰਨੀ ਸ਼ੁਰੂ ਕੀਤੀ ਗਈ ਸੀ। ਉਸ ਤੋਂ ਬਾਅਦ ਇਹ ਪੁਲ ਦਾ ਜਿਹੜਾ ਬਣਨ ਦਾ ਸਿਲਸਿਲਾ ਚੱਲਦਾ ਰਿਹਾ ਤੇ ਤਕਰੀਬਨ ਦੋ ਹਜ਼ਾਰ ਉੱਨੀ ਦੇ ਵਿੱਚ ਗਲਾਡਾ ਵੱਲੋਂ ਜਿਹੜੀ ਕੀ ਹੈ ਰੇਲਵੇ ਨੂੰ ਪੇਮੈਂਟ ਰਿਲੀਜ਼ ਕਰ ਦਿੱਤੀ ਗਈ। ਆਹ ਜਿਹੜਾ ਪੁਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਆਰ ਓ ਬੀ, ਇਸ ਨੂੰ ਬਣਾਉਣ ਵਾਸਤੇ। ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਜਿਹੜਾ ਇਹ ਆਰ ਓ ਬੀ ਆ ਰੇਲਵੇ ਵੱਲੋਂ ਬਣ ਕੇ ਤਿਆਰ ਹੋ ਚੁੱਕਿਆ ਹੋਇਆ ਸੀਗਾ। ਤਾਂ ਤੁਹਾਨੂੰ ਦੱਸ ਦੇਣਾ ਚਾਹੂੰਗਾ, ਇਹ ਆਰ ਓ ਬੀ ਜਿਹੜਾ ਰੇਲਵੇ ਨੇ ਇਸ ਕਰਕੇ ਬਣਾਇਆ ਕਿਉਂਕਿ ਜਿਹੜੇ ਵੀ ਰੇਲਵੇ ਦੇ ਪਟੜੀਆਂ ਦੇ ਉੱਪਰੋਂ ਜਾਂ ਥੱਲੋਂ ਅੰਡਰਪਾਸ ਬਣਦੇ ਨੇ ਤਾਂ ਉਹ ਰੇਲਵੇ ਆਪ ਹੀ ਬਣਾਉਂਦਾ। ਤਾਂ ਜਿਹੜਾ ਆਰ ਓ ਬੀ ਆ ਤਕਰੀਬਨ ਇੱਕ ਸਾਲ ਦੇ ਵਿੱਚ ਰੇਲਵੇ ਨੇ ਤਿਆਰ ਕਰਕੇ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਸਮਾਂ ਇਸ ਨੂੰ ਬਣਨ ਵਾਸਤੇ ਇਸ ਕਰਕੇ ਲੱਗਿਆ ਕਿਉਂਕਿ ਇਸ ਨੂੰ ਲਿੰਕ ਕਰਨ ਵਾਲਾ ਜਿਹੜਾ ਇੱਕ ਪੁਲ ਚੜ੍ਹਨਾ ਇਸ ਦੇ ਨਾਲ ਤੇ ਜਿਹੜਾ ਪੁਲ ਉਤਰਨਾ ਉਸ ਨੂੰ ਬਣਾਉਣ ਨੂੰ ਕਾਫੀ ਜ਼ਿਆਦਾ ਸਮਾਂ ਲੱਗਿਆ। ਪਰ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਤਕਰੀਬਨ ਦਸ ਕੁ ਦਿਨ ਦਾ ਸਮਾਂ ਜਿਹੜਾ ਹੋਰ ਲੱਗੇਗਾ ਤੇ ਜਿਹੜਾ ਪੁਲ ਹੈ ਇਹ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਸਿਰਫ ਪਚਾਨਵੇਂ ਪਰਸੈਂਟ ਜਿਹੜਾ ਕੰਮ ਹੋ ਚੁੱਕਾ ਹੈ ਤੇ ਸਿਰਫ ਪੰਜ ਪਰਸੈਂਟ ਜਿਹੜਾ ਕੰਮ ਹੈ ਹਾਲੇ ਪੈਂਡਿੰਗ ਹੈ। ਤੇ ਉਸ ਦਾ ਵੀ ਤੁਹਾਨੂੰ ਦਿਖਾਵਾਂਗੇ ਵੀ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਇਸ ਸਮੇਂ ਚੱਲਦਾ ਹੋਇਆ ਨਜ਼ਰ ਆ ਰਿਹਾ ਤੇ ਲੁੱਕ ਵਗੈਰਾ ਜਿਹੜੀ ਹੈ ਇਸ ਪੁਲ ਦੀ ਪੈ ਚੁੱਕੀ ਹੋਈ ਹੈ। ਤਾਂ ਹੁਣ ਸਿਰਫ ਇੱਕ ਟੈਸਟਿੰਗ ਤੋਂ ਬਾਅਦ ਜਿਹੜਾ ਕੀ ਹੈ ਪੁਲ ਸ਼ੁਰੂ ਕਰ ਦਿੱਤਾ ਜਾਏਗਾ। ਤਾਂ ਜਿਸ ਦਿਨ ਤੋਂ ਲੈਂਡ ਐਕਵਾਇਰ ਹੋਣੀ ਸ਼ੁਰੂ ਹੋਈ ਹੈ ਤਾਂ ਤਕਰੀਬਨ ਹੁਣ ਪੰਦਰਾਂ ਸਾਲ ਜਿਹੜੇ ਕਿ ਇਸ ਪੁਲ ਨੂੰ ਲੱਗੇ ਬਣਨ ਵਾਸਤੇ, ਸਮਾਂ ਜਿਹੜਾ ਕਾਫੀ ਜ਼ਿਆਦਾ ਲੱਗਿਆ। ਪਰ ਜਦੋਂ ਇਹ ਪੁਲ ਸ਼ੁਰੂ ਹੋ ਜਾਏਗਾ, ਤਕਰੀਬਨ ਅੱਠ ਤੋਂ ਦਸ ਦਿਨ ਦੇ ਵਿੱਚ ਜਿਹੜਾ ਕਿ ਪੁਲ ਸ਼ੁਰੂ ਹੋ ਜਾਏਗਾ, ਉਸ ਤੋਂ ਬਾਅਦ ਉਹ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲੂਗੀ ਜਿਨ੍ਹਾਂ ਨੇ ਮਲੇਰਕੋਟਲਾ ਤੋਂ ਮੋਗਾ ਫਿਰੋਜ਼ਪੁਰ ਜਾਣਾ ਆ, ਫਿਰੋਜ਼ਪੁਰ ਮੋਗਾ ਤੋਂ ਮਲੇਰਕੋਟਲਾ ਵਾਲੀ ਸਾਈਡ ਜਾਣਾ। ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਮੈਂ ਦਿਖਾਣੀਆਂ ਚਾਹੂੰਗਾ, ਕਿਉਂਕਿ ਕੰਮ ਜਿਹੜਾ ਵੈ ਪੂਰੇ ਸਪੀਡਾਂ ਤੇ ਚੱਲਦਾ ਪਿਆ, ਕਿਉਂਕਿ ਸਮਾਂ ਜਿਹੜਾ ਤਕਰੀਬਨ ਅੱਠ ਕੁ ਦਿਨ ਦਾ ਜਿਹੜਾ ਰਹਿ ਗਿਆ ਹੋਇਆ, ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲ ਚਲਾ ਦੇਣਾ। ਤਾਂ ਡੈਡਲਾਈਨਸ ਜਿਹੜੀਆਂ ਨੇ ਦਿੱਤੀਆਂ ਹੋਈਆਂ ਨੇ ਕਿ ਇਸ ਤਰੀਕ ਤੱਕ ਜਿਹੜਾ ਕੀ ਹੈ ਪ੍ਰੋਸੈਸ ਤੁਸੀਂ ਕਰਕੇ ਦੇਣਾ। ਤਾਂ ਜਿਹੜੀ ਇਹ ਰੋਡ ਹੈ ਇਹ ਸਿੱਧੀ ਕਨੈਕਟ ਕਰੂਗੀ ਜਾ ਕੇ ਗਿੱਲ ਰੋਡ ਮਲੇਰਕੋਟਲਾ ਰੋਡ ਨੂੰ, ਜਿਹੜੀ ਆਪਣੇ ਗਿੱਲ ਰੋਡ ਦੇ ਨਾਮ ਨਾਲ ਵੀ ਜਾਣੀ ਜਾਂਦੀ ਹੈ। ਤਾਂ ਇਸ ਤੋਂ ਬਾਅਦ ਜਿਹੜਾ ਟ੍ਰੈਫਿਕ ਦੀ ਮੂਵਮੈਂਟ ਹੈ ਕਾਫੀ ਈਜ਼ੀ ਹੋ ਜੂਗੀ। ਜਿਨ੍ਹਾਂ ਲੋਕਾਂ ਨੇ ਮਲੇਰਕੋਟਲਾ ਵਾਲੀ ਸਾਈਡ ਜਾਣਾ, ਇਹ ਪੁਲ ਈਜ਼ੀਲੀ ਸਿੱਧਾ ਉਤਰ ਕੇ ਗਿੱਲ ਰੋਡ ਤੇ ਚੜ੍ਹਨਗੇ ਤੇ ਸਿੱਧਾ ਆਪਣੇ ਮੰਜ਼ਿਲ ਵੱਲ ਜਿਹੜਾ ਕੀ ਹੈ ਰਵਾਨਾ ਹੋ ਸਕਦੇ ਨੇ, ਕਿਉਂਕਿ ਹੁਣ ਉਹਨਾਂ ਨੂੰ ਇੰਨਾ ਘੁੰਮ ਕੇ ਨਹੀਂ ਆਉਣਾ ਪਊਗਾ। ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਜੇਕਰ ਉਹ ਮੋਗੇ ਤੋਂ ਆਉਂਦੇ ਹੁੰਦੇ ਸੀ ਤਾਂ ਉਹਨਾਂ ਨੂੰ ਨਹਿਰੋਂ ਨਹਿਰ ਆ ਕੇ ਤੇ ਫਿਰ ਉਸ ਤੋਂ ਬਾਅਦ ਗਿੱਲ ਰੋਡ ਤੇ ਐਂਟਰ ਹੋਣਾ ਪੈਂਦਾ ਸੀਗਾ, ਜੀਐਨਈ ਕ੍ਰਾਸ ਕਰਕੇ ਆਉਣਾ ਪੈਂਦਾ ਸੀਗਾ। ਪਰ ਹੁਣ ਬਹੁਤ ਹੀ ਈਜ਼ੀਲੀ ਜਿਹੜਾ ਕੀ ਆ ਹੁਣ ਉਹ ਨਿਕਲ ਸਕਦੇ ਨੇ ਸਿੱਧਾ ਗ੍ਰੈਂਡ ਵਾਕ ਦੇ ਨਾਲ ਜਿਹੜੀ ਰੋਡ ਜਾਂਦੀ ਆ, ਉਹ ਸਿੱਧੀ ਐਂਟਰ ਕਰਕੇ ਤੇ ਇਸ ਪੁਲ ਦੀ ਜਿਹੜੀ ਕੀ ਹੈ ਸਹਾਇਤਾ ਲੈ ਕੇ ਤੇ ਨਾਲ ਦੀ ਨਾਲ ਗਿੱਲ ਰੋਡ ਤੇ ਚੜ੍ਹ ਸਕਦੇ ਨੇ। ਸਮਾਂ ਜਿਹੜਾ ਕਾਫੀ ਬਚੇਗਾ, ਸਮੇਂ ਦੇ ਨਾਲ ਨਾਲ ਜਿਹੜਾ ਕੀ ਹੈ ਟ੍ਰੈਫਿਕ ਦੇ ਵਿੱਚ ਉਹਨਾਂ ਨੂੰ ਖੜਨਾ ਨਹੀਂ ਪਏਗਾ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਲੁਧਿਆਣਾ ਦੇ ਵਿੱਚ ਟ੍ਰੈਫਿਕ ਦੀ ਰਹਿੰਦੀ ਹੈ। ਇੰਨੀ ਪੋਪੂਲੇਸ਼ਨ ਹੈ ਤਾਂ ਟ੍ਰੈਫਿਕ ਤੁਹਾਨੂੰ ਪਤਾ ਹੈ ਲੁਧਿਆਣੇ ਦੇ ਵਿੱਚ ਜਿਹੜਾ ਕੀ ਹੈ ਲਾਜ਼ਮੀ ਹੁੰਦਾ। ਤਾਂ ਜਿਨ੍ਹਾਂ ਲੋਕਾਂ ਨੇ ਇਸ ਰਸਤੇ ਦੀ ਵਰਤੋਂ ਕਰਨੀ ਆ, ਉਹਨਾਂ ਵਾਸਤੇ ਤਾਂ ਕਹਿ ਲਓ ਇੱਕ ਸੁਨਹਿਰੀ ਮੌਕਾ ਹੈ, ਕਹਿ ਲਓ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਕਿ ਜਿਹੜਾ ਪੁਲ ਇਹ ਹੁਣ ਸ਼ੁਰੂ ਹੋਣ ਜਾ ਰਿਹਾ, ਉਹਨਾਂ ਨਾਲ ਉਸ ਦੇ ਨਾਲ ਜਿਹੜੀ ਕੀ ਹੈ ਉਹਨਾਂ ਦੀ ਮੂਵਮੈਂਟ ਕਾਫੀ ਈਜ਼ੀ ਹੋ ਜਾਏਗੀ। ਤਾਂ ਜਿਵੇਂ ਕਿ ਤੁਸੀਂ ਸਭ ਸਾਰੇ ਹੀ ਜਾਣਦੇ ਹੋ ਕਿ ਜਿਹੜਾ ਇਸ ਪੁਲ ਦੇ ਗਿੱਲ ਰੋਡ ਦੇ ਬਿਲਕੁਲ ਚੌਂਕ ਤੋਂ ਪਹਿਲਾਂ ਇੱਕ ਸੜਕ ਕਾਫੀ ਸਮੇਂ ਤੋਂ ਆਪਾਂ ਨੂੰ ਦੇਖਣ ਨੂੰ ਮਿਲਦੀ ਸੀਗੀ, ਫਿਰ ਦੋ ਹਜ਼ਾਰ ਉੱਨੀ ਤੋਂ ਆਪਾਂ ਇਸ ਆਰ ਓ ਬੀ ਦਾ ਝਾਕਾ ਵੀ ਉਸ ਰੋਡ ਤੋਂ ਲੰਘਦੇ ਹੋਏ ਦੇਖਦੇ ਸੀਗੇ। ਤਾਂ ਕਈ ਲੋਕਾਂ ਨੂੰ ਕਿਉਰੀ ਵੀ ਹੁੰਦੀ ਸੀਗੀ ਕਿ ਇਹ ਜਿਹੜਾ ਪੁਲ ਹੈ ਇਹ ਕਿੱਥੋਂ ਜਾਊਗਾ। ਤਾਂ ਤੁਹਾਨੂੰ ਇੱਕ ਵਾਰੀ ਫਿਰ ਦੱਸ ਦੇਣਾ ਚਾਹਾਂਗੇ, ਇਹ ਪੁਲ ਜਿਹੜਾ ਕੀ ਹੈ ਇਹ ਮਿਸਿੰਗ ਲਿੰਕ ਟੂ ਹੈ, ਜਿਸ ਨੇ ਧਾਂਦਰਾ ਰੋ ਧਾਂਦਰਾ ਰੋਡ ਤੋਂ ਗਿੱਲ ਰੋਡ ਨੂੰ ਕਨੈਕਟ ਕਰਨਾ ਹੈ। ਇਹ ਜਿਹੜਾ ਲੋਕਾਂ ਵਾਸਤੇ ਕਾਫੀ ਜ਼ਿਆਦਾ ਸੌਖਾ ਹੋਣ ਵਾਲਾ, ਜਦੋਂ ਜਿਸ ਦਿਨ ਤੋਂ ਇਹ ਪੁਲ ਸ਼ੁਰੂ ਹੋ ਜਾਊਗਾ ਉਹਨਾਂ ਦੀ ਟ੍ਰੈਫਿਕ ਮੂਵਮੈਂਟ ਕਾਫੀ ਜ਼ਿਆਦਾ ਘੱਟ ਜਾਏਗੀ ਤੇ ਉਹਨਾਂ ਦਾ ਜਿਹੜਾ ਸਫ਼ਰ ਹੈ ਕਾਫੀ ਜ਼ਿਆਦਾ ਸੁਖਾਲਾ ਹੋ ਜਾਏਗਾ, ਕਿਉਂਕਿ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਹੁਣ ਟ੍ਰੈਫਿਕ ਦੇ ਵਿੱਚ ਨਹੀਂ ਖੜਨਾ ਪਵੇਗਾ, ਲੌਂਗ ਕੱਟ ਨਹੀਂ ਮਾਰ ਕੇ ਆਉਣਾ ਪਵੇਗਾ, ਜਿਸ ਦੇ ਨਾਲ ਇਹਨਾਂ ਦਾ ਜਿਹੜਾ ਸਫ਼ਰ ਹੈ ਉਹ ਵੀ ਥੋੜ੍ਹਾ ਛੋਟਾ ਹੋ ਜਾਏਗਾ, ਕਿਉਂਕਿ ਕਿਲੋਮੀਟਰ ਦੇ ਵਿੱਚ ਕਾਫੀ ਜ਼ਿਆਦਾ ਫਰਕ ਦੇਖਣ ਨੂੰ ਮਿਲੇਗਾ ਕਿ ਜਿੱਥੇ ਤੁਸੀਂ ਇੱਕ ਬਾਈਪਾਸ ਉੱਪਰ ਉੱਪਰੋਂ ਘੁੰਮ ਕੇ ਆਉਣਾ ਤੇ ਕਿੱਥੋਂ ਤੁਸੀਂ ਸ਼ਾਰਟਕਟ ਰਾਹੀਂ ਡਾਇਰੈਕਟ ਜਿਹੜਾ ਕੀ ਹੈ ਗਿੱਲ ਰੋਡ 'ਤੇ ਚੜ੍ਹ ਸਕਦੇ ਹੋ। ਤਾਂ ਤਕਰੀਬਨ ਅੱਠ ਕੁ ਦਿਨ ਦੇ ਵਿੱਚ ਜਿਹੜਾ ਕੀ ਹੈ ਹੁਣ ਇਹ ਪੁਲ ਸ਼ੁਰੂ ਹੋ ਜਾਏਗਾ ਤੇ ਲੋਕਾਂ ਨੂੰ ਲੋਕਾਂ ਦੇ ਹਵਾਲੇ ਕਰ ਦਿੱਤਾ ਜਾਊਗਾ, ਲੋਕ ਇਸ ਦੀ ਵਰਤੋਂ ਕਰ ਸਕਣਗੇ। ਤੇ ਇੱਕ ਵਾਰੀ ਤੁਹਾਨੂੰ ਅੱਗੇ ਜਾ ਕੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਕੁ ਦਿਨ ਪਹਿਲਾਂ ਤੁਹਾਨੂੰ ਅਸੀਂ ਇੱਕ ਰੀਲ ਵੀ ਸਾਂਝੀ ਕੀਤੀ ਸੀਗੀ, ਜਿੱਥੇ ਹਾਲੇ ਇਹ ਸੜਕ ਜਿਹੜੀ ਬਣਨੀ ਸ਼ੁਰੂ ਨਹੀਂ ਸੀ ਹੋਈ, ਪਰ ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਦੀ ਸੜਕ ਜਿਹੜੀ ਹੈ ਉਹ ਬਣ ਚੁੱਕੀ ਹੋਈ ਹੈ ਤੇ ਦੂਜੀ ਦੀ ਤਿਆਰੀ ਹੈ ਉਹ ਇਸ ਸਮੇਂ ਚੱਲਦੀ ਪਈ ਹੈ। ਤਾਂ ਇੱਕ ਸਾਈਡ ਜਿਹੜੀ ਦੂਜੀ ਦੂਜੀ ਸਾਈਡ ਦੀ ਵੀ ਬਣ ਚੁੱਕੀ ਹੈ, ਸਿਰਫ ਇੱਕ ਉੱਧਰਲੀ ਸਾਈਡ ਰਹਿੰਦੀ ਹੈ। ਤਾਂ ਕੰਮ ਫੁੱਲ ਸਪੀਡ ਤੇ ਜਿਹੜਾ ਕੰਮ ਚੱਲਦਾ ਪਿਆ। ਲਾਈਟਾਂ ਜਿਹੜੀਆਂ ਨੇ, ਕਿਉਂਕਿ ਇੱਕ ਸਭ ਤੋਂ ਵੱਡਾ ਸਵਾਲ ਰਹਿੰਦਾ ਕਿ ਸੜਕਾਂ ਬਣ ਜਾਂਦੀਆਂ ਨੇ ਪਰ ਲਾਈਟਾਂ ਨਹੀਂ ਲੱਗਦੀਆਂ, ਤਾਂ ਇਸ ਵਾਰ ਜਿਹੜੀਆਂ ਲਾਈਟਾਂ ਵੀ ਆਲਰੇਡੀ ਲੱਗ ਚੁੱਕੀਆਂ ਹੋਈਆਂ ਨੇ। ਤਾਂ ਸਿਰਫ ਹੁਣ ਤਕਰੀਬਨ ਲੁਧਿਆਣਾ ਵਾਸੀਆਂ ਨੂੰ ਅੱਠ ਤੋਂ ਦਸ ਦਿਨ ਦਾ ਜਿਹੜਾ ਵੇਟ ਕਰਨਾ ਪਵੇਗਾ ਤੇ ਜਿਹੜਾ ਪੁਲ ਹੈ ਸਰਕਾਰ ਵੱਲੋਂ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਊਗਾ ਤੇ ਉਹਨਾਂ ਦਾ ਜਿਹੜਾ ਸਫ਼ਰ ਹੈ ਉਹ ਕਾਫੀ ਜ਼ਿਆਦਾ ਸੌਖਾ ਹੋਊਗਾ ਇਸ ਦੇ ਨਾਲ, ਕਿਉਂਕਿ ਟ੍ਰੈਫਿਕ ਦੇ ਵਿੱਚ ਹੁਣ ਨਹੀਂ ਫਸਣਾ ਪਵੇਗਾ। ਈਜ਼ੀਲੀ ਜਿਹੜਾ ਆਪਣਾ ਸਫ਼ਰ ਹੈ ਉਹ ਜਿਨ੍ਹਾਂ ਨੇ ਮੋਗਾ, ਫਿਰੋਜ਼ਪੁਰ ਤੋਂ ਮਲੇਰਕੋਟਲਾ ਜਾਣਾ ਜਾਂ ਮਲੇਰਕੋਟਲੇ ਤੋਂ ਫਿਰੋਜ਼ਪੁਰ ਮੋਗਾ ਵਾਲੀ ਸਾਈਡ ਜਾਣਾ, ਤਾਂ ਉਹਨਾਂ ਨੂੰ ਸਫ਼ਰ ਕਾਫੀ ਜ਼ਿਆਦਾ ਸੌਖਾ ਹੋਏਗਾ। ਤੇ ਬਸ ਹੁਣ ਕੁਛ ਕੁ ਦਿਨਾਂ ਦੀ ਗੱਲ ਹੈ ਤੇ ਇਹ ਪੁਲ ਜਿਹੜਾ ਕੀ ਆ ਚੱਲਦਾ ਹੋਇਆ ਤੁਹਾਨੂੰ ਨਜ਼ਰ ਆਏਗਾ, ਜਿਹੜਾ ਤਕਰੀਬਨ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਤਰੀਕੇ ਨਾਲ ਹੀ ਇਨਕੰਪਲੀਟ ਖੜਾ ਹੋਇਆ ਸੀਗਾ। ਤੇ ਇਦਾਂ ਦੀ ਹੋਰ ਅਪਡੇਟ ਸੀ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines.